ਕੱਲ੍ਹ ਮਿਤੀ ਚੌਦਾਂ ਪੰਜ ਪੱਚੀ ਨੂੰ ਬਲਵਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਖੁੱਡੀ ਕਲਾਂ ਦੇ ਬਿਆਨ ਤੇ ਹਨੀ ਟਰੈਪ ਲਾਉਣ ਵਾਲੇ ਗਰੋਹ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਹਦੇ ਵਿੱਚ ਹਰਪ੍ਰੀਤ ਸਿੰਘ ਹੈ, ਹਰਜਿੰਦਰ ਸਿੰਘ ਹੈ ਤੇ ਜਸਵੀਰ ਕੌਰ ਹੈ, ਚੌਥਾ ਇਹਨਾਂ ਨਾਲ ਦੀਪ ਸਿੰਘ ਹੈ।
ਜੀ। ਜੀ। ਸ਼ਿਕਾਇਤਕਰਤਾ ਨੇ ਕੀ ਸ਼ਿਕਾਇਤ ਦਿੱਤੀ ਸੀ?
ਸ਼ਿਕਾਇਤਕਰਤਾ ਨੇ ਸ਼ਿਕਾਇਤ ਕੀਤੀ ਸੀ ਵੀ ਮੈਨੂੰ ਇਹਨਾਂ ਨੇ ਫੋਨ ਤੇ ਬੁਲਾ ਕੇ ਬਹਿਕਾਵੇ ਵਿੱਚ ਲੈ ਲਿਆ। ਇਹ ਔਰਤ ਕਹਿੰਦੀ ਮੈਂ ਇਕੱਲੀ ਘਰੇ ਆ, ਤੁਸੀਂ ਆ ਜਾਓ, ਤਾਂ ਮੈਂ ਘਰੇ ਆ ਗਿਆ ਸੀ। ਉਸ ਸਮੇਂ ਇਕੱਲੀ ਘਰੇ ਸੀ, ਮੈਨੂੰ ਘਰੇ ਬਿਠਾ ਕੇ ਪਾਣੀ ਧਾਣੀ ਦਾ ਗਲਾਸ ਦੇਣ ਲੱਗੀ ਪਾਣੀ ਦਾ। ਉਸ ਤੋਂ ਬਾਅਦ ਮੌਕੇ 'ਤੇ ਫਿਰ ਤਿੰਨ ਬੰਦੇ ਜਵਾਨ ਘਰੇ ਆ ਗਏ, ਜਿਨ੍ਹਾਂ ਨੇ
ਜੀ।
ਉਹ ਥੱਲੇ ਥੱਲੇ ਗੈਸ ਵਾਲਾ ਖੜਾ ਸਿਲੰਡਰ।
ਉਹਨੂੰ ਉੱਥੇ ਡਰਾਵਾ ਦਿੱਤਾ, ਡਰਾਉਣ ਲੱਗ ਧਮਕਾਉਣ ਲੱਗ ਪਏ ਅਤੇ ਉਹਦਾ ਮੋਬਾਇਲ ਖੋਹ ਲਿਆ ਅਤੇ ਉਹਦੀ ਜਦੋਂ ਇਹ ਫੋਟੋ ਫਾਟੋ ਅਤੇ ਮੂਵੀ ਮਾਵੀ ਬਣਾਉਣ ਲੱਗੇ ਤਾਂ ਉਹ ਉੱਥੋਂ ਛੁਡਾ ਕੇ ਉਹਨਾਂ ਤੋਂ ਭੱਜ ਗਿਆ।
ਜੀ। ਜੀ। ਉਹ ਇਹਨਾਂ ਤੋਂ ਕਿ ਆਪਣੇ ਸ਼ਿਕਾਇਤਕਰਤਾ ਤੋਂ ਕਿੰਨੇ ਪੈਸਿਆਂ ਦੀ ਮੰਗ ਕਰਦੇ ਸੀ?
ਇਹ ਤੋਂ ਹਜੇ ਮੰਗ ਹੀ ਕੀਤੀ ਸੀ, ਇਹਨੇ ਦੱਸਿਆ ਨਹੀਂ ਕਿੰਨੀ, ਇਹ ਨਹੀਂ ਦੱਸਿਆ ਮੈਥੋਂ ਪੈਸੇ, ਮੈਥੋਂ ਮੰਗ ਹੀ ਕੀਤੀ, ਕਰ ਹੀ ਰਹੇ ਸੀ, ਮੈਂ ਮੈਂ ਭੱਜ ਗਿਆ ਸੀ,
ਅੱਛਾ। ਅੱਛਾ, ਤੇ ਜਾਣੀ ਕਿ ਉਹਦੀ ਗਰੋਹ ਦੀ ਚੁੰਗਲ ਚੋਂ ਆਪ, ਅ, ਜਾਨ ਛੁਡਾ ਕੇ ਭੱਜ ਲਿਆ।
ਜਾਨ ਛੁਡਾ ਕੇ ਭੱਜ ਗਿਆ, ਠੀਕ ਹੈ ਜੀ।
ਅੱਛਾ।
ਉਸ ਤੋਂ ਬਾਅਦ ਸਾਡੇ ਕੋਲ ਇਹਨਾਂ ਮੁਕੱਦਮਾ ਦਰਜ ਕਰਾਇਆ, ਠੀਕ ਹੈ ਜੀ।
ਤੇ ਪਰ ਜੀ। ਤੇ ਪੜਤਾਲ ਚ ਆਇਆ ਹੋਊ ਵੀ ਹੋਰ ਕਿੰਨੇ ਕੁ ਬੰਦਿਆਂ ਨੂੰ ਇਹ ਬਲੈਕਮੇਲ ਕਰ ਚੁੱਕੇ ਨੇ?
ਹੋਰ ਅਜੇ ਅਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ, ਜੇ ਕੋਈ ਇਹੋ ਜਿਹੀ ਗੱਲ ਹੋਰ ਆਉਂਦੀ ਆ, ਹੋਰ ਨਾ ਵੀ ਕੀਤਾ ਤਾਂ ਤਫਤੀਸ਼ ਦੌਰਾਨ ਇਹ ਅਮਲ ਵਿੱਚ ਲਿਆਵਾਂਗੇ।
ਅੱਛਾ, ਕਿਹੜੇ ਕਿਹੜੇ ਬੰਦੇ ਅ, ਦੋਸ਼ੀ ਪਕੜੇ ਗਏ ਨੇ?
ਇਹ ਦੋਸ਼ੀ ਫੜਿਆ ਜੀ ਹਰਪ੍ਰੀਤ ਸਿੰਘ ਪੁੱਤਰ ਜਸਵੰਤ ਸਿੰਘ, ਜਸਵੀਰ ਕੌਰ ਪਤਨੀ ਨਛੱਤਰ ਸਿੰਘ ਤੇ ਹਰਜਿੰਦਰ ਸਿੰਘ ਪੁੱਤਰ ਜਸਵੰਤ ਸਿੰਘ ਵਾਸੀ ਹੈ ਬਰਨਾਲੇ ਦੇ ਸੇਖਾ ਰੋਡ ਦੇ।
ਹਾਂਜੀ। ਹੂੰ। ਠੀਕ।
ਇਹਨਾਂ ਵਿੱਚ ਇੱਕ ਆਦਮੀ ਜਿਹੜਾ ਦੀਪ ਸਿੰਘ ਆ, ਉਹ ਹਜੇ ਅਰੈਸਟ ਕਰਨ ਵਾਲਾ ਰਹਿੰਦਾ, ਉਹ ਭੱਜਿਆ ਹੋਇਆ।
ਠੀਕ।
ਇਹਨਾਂ ਦੇ ਖਿਲਾਫ ਧਾਰਾ ਹੈਗੀਆਂ ਜੀ ਤਿੰਨ ਸੌ ਤਿੰਨ ਜਿਮਨ ਦੋ, ਤਿੰਨ ਸੌ ਤਿੰਨ ਅੱਠ ਜਿਮਨ ਦੋ, ਤਿੰਨ ਸੌ ਇਕਵੰਜਾ ਜਿਮਨ ਦੋ, ਇਕਾਹਠ ਜਿਮਨ ਦੋ ਬੀ ਐਨ ਐਸ ਦੋ ਹਜ਼ਾਰ ਤੇਈ ਦੇ ਅਧੀਨ ਇਹ ਧਾਰਾ ਲੱਗ।